ਦਿਲ ਵਿੱਚ ਜਦੋਂ ਤੱਕ ਦੁਨੀਆ ਦੀਆਂ ਗੱਲਾਂ ਰਹਿੰਦੀਆਂ ਨੇ, ਤਾਂ ਦਿਲ ਦਾ ਦੁਨੀਆ ਵਿੱਚ ਰਹਿਣਾ ਮੁਸ਼ਕਲ ਹੋ ਜਾਂਦਾ ਏ। ਸੱਚੀਆਂ ਖੁਸ਼ੀਆਂ ਚਾਹੀਦੀਆਂ ਤੇ ਮਨ ਦੇ ਅੰਦਰ ਝਾਕੋ, ਬਾਕੀ ਝੂਠਾ ਸੁੱਖ ਤਾਂ ਸਾਰੇ ਸੰਸਾਰ ਵਿੱਚ ਫੈਲਿਆ ਹੋਇਆ ਏ। ਇੱਕ ਛੋਟੀ ਜਿਹੀ ਗੱਲ, ਸਭ ਨੂੰ ਨਾਲ ਰੱਖੋ, ਪਰ ਨਾਲ ਕਦੇ ਵੀ ਸਵਾਰਥ ਨਾ ਰੱਖੋ। ਹੰਕਾਰ ਜਿਨ੍ਹਾਂ 'ਚ ਘੱਟ ਹੁੰਦਾ ਏ, ਉਹਨਾਂ ਦੀ ਅਹਿਮੀਅਤ ਉਨੀ ਹੀ ਜ਼ਿਆਦਾ ਹੁੰਦੀ ਹੈ। ਆਪਣੀ ਪਿੱਠ ਦੀ ਮਜ਼ਬੂਤੀ ਨੂੰ ਵਧਾਓ, ਕਿਉਂਕਿ ਸ਼ਾਬਾਸ਼ੀ ਧੋਖਾ ਦੋਨੋਂ ਹੀ ਪਿੱਛੋਂ ਹੀ ਮਿਲਦੇ ਨੇ। ਜੰਗਲੀ ਜੜੀ ਬੂਟੀ ਜਿਹੀ ਤਰ੍ਹਾਂ ਏ ਅਸੀਂ, ਕਿਸੇ ਨੂੰ ਜ਼ਹਿਰ ਲੱਗਦੇ ਹਾਂ, ਕਿਸੇ ਨੂੰ ਦਵਾਈ ਜਿਹੇ। ਰਿਸ਼ਤੇਦਾਰੀਆਂ ਤਾਂ ਹਰ ਕੋਈ ਨਿਭਾ ਰਿਹਾ ਇੱਥੇ, ਪਰ ਜੋ ਇਨਸਾਨੀਅਤ ਨਿਭਾਵੇ, ਕਮੀ ਤਾਂ ਉਸ ਦੀ ਹੈ। ਬਦਨਾਮ ਤਾਂ ਬਹੁਤ ਹੈ ਇਸ ਜ਼ਮਾਨੇ ਵਿੱਚ। ਤੁਸੀਂ ਦੱਸੋ, ਤੁਹਾਡੇ ਸੁਣਨ ਵਿੱਚ ਕੀ ਆਇਆ ਏ? ਕੁਝ ਲੋਕ ਖੁਆਇਸ਼ਾਂ ਨੂੰ ਸਮੇਟਦੇ ਸਮੇਟਦੇ ਆਪਣੀ ਜ਼ਿੰਦਗੀ ਵਿਖਰੀ ਹੀ ਛੱਡ ਦਿੰਦੇ ਨੇ। ਕੁਝ ਲੋਕਾਂ ਦੀ ਔਕਾਤ ਹੀ ਇਹੋ ਜਿਹੀ ਹੁੰਦੀ ਹੈ, ਜਿੱਥੋਂ ਇੱਜ਼ਤ ਨਹੀਂ ਮਿਲਦੀ ਉੱਥੇ ਹੀ ਮੂੰਹ ਮਾਰਦੇ ਨੇ। ਉਹਨਾਂ ਦੇ ਲਈ ਜਿਉਣਾ ਸਿੱਖੋ ਜਿਹੜੇ ਤੁਹਾਡੇ ਲਈ ਮਰਨ ਨੂੰ ਵੀ ਤਿਆਰ ਨੇ। ਭੁੱਲ ਤੇ ਭਗਵਾਨ ਜੇਕਰ ਮੰਨੀਏ ਤਾਂ ਹੀ ਦਿਖਦੇ ਨੇ। ਅਕਸਰ ਟੁੱਟੇ ਹੁੰਦੇ ਨੇ ਉਹ ਲੋਕ ਜਿਹੜੇ ਦੂਸਰਿਆਂ ਨੂੰ ਟੁੱਟਣ ਨਹੀਂ ਦਿੰਦੇ। ਤੁਹਾਡਾ ਦਿਲ ਚੰਗਾ ਹੈ ਜਾਂ ਨਹੀਂ, ਕੋਈ ਮਾਇਨੇ ਨਹੀਂ ਰੱਖਦਾ। ਅੱਜ ਕੱਲ੍ਹ ਲੋਕ ਸ਼ਕਲ ਤੇ ਪੈਸਾ ਦੇਖਦੇ ਨੇ। ਇੱਕ ਇਨਸਾਨ ਨੂੰ ਧੋਖਾ ਦੇ ਕੇ ਦੂਸਰੇ ਇਨਸਾਨ ਨੂੰ ਖੁਸ਼ ਕਰਨਾ ਸਭ ਤੋਂ ਵੱਡਾ ਧੋਖਾ ਹੈ। ਇਸ ਨੂੰ ਤਾਂ ਰੱਬ ਵੀ ਮਾਫ ਨਹੀਂ ਕਰਦਾ। ਠੰਡ ਤਾਂ ਇਸ ਤਰ੍ਹਾਂ ਗਾਇਬ ਹੋ ਗਈ ਜਿਵੇਂ ਲੋੜ ਪੈਣ 'ਤੇ ਰਿਸ਼ਤੇਦਾਰ ਗਾਇਬ ਹੋ ਜਾਂਦੇ ਨੇ। ਇਨਸਾਨ ਨੇ ਰੱਬ ਤੋਂ ਪੁੱਛਿਆ ਤਾਂ ਤੁਹਾਡੇ ਪ੍ਰੇਮ ਤੇ ਮੇਰੇ ਪ੍ਰੇਮ ਵਿੱਚ ਕੀ ਫਰਕ ਹੈ? ਕਿ ਰੱਬ ਨੇ ਕਿਹਾ, ਜੇਕਰ ਪੰਛੀ ਹਵਾ ਵਿੱਚ ਉੱਡੇ, ਉਹ ਮੇਰਾ ਪ੍ਰੇਮ ਹੈ, ਤਾਂ ਜੇਕਰ ਉਹੀ ਪੰਛੀ ਪਿੰਜਰੇ ਵਿੱਚ ਹੋਵੇ ਤੇ ਉਹ ਤੇਰਾ ਪ੍ਰੇਮ ਹੈ। ਖੁਆਇਸ਼ਾਂ ਨੂੰ ਮਾਰ ਕੇ ਪੈਸਾ ਜੋੜਨਾ ਬੰਦ ਕਰ ਦਿਓ। ਨਾ ਕਿ ਜ਼ਿੰਦਗੀ ਦਾ ਭਰੋਸਾ ਏ, ਨਾ ਕਿ ਪੈਸੇ ਦਾ। ਦੂਸਰਿਆਂ ਨੂੰ ਮਹਿੰਗਾ ਕਰੋਗੇ ਤੇ ਖੁਦ ਸਸਤੇ ਹੋ ਜਾਓਗੇ।
ਇਸੇ ਤਰ੍ਹਾਂ ਦੀਆਂ ਵੀਡੀਓ ਦੇ ਲਈ ਸ਼ਾਇਰੀ ਸੰਸਾਰ ਚੈਨਲ ਨੂੰ ਸਬਸਕ੍ਰਾਈਬ ਕਰੋ। ਤੋਂ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।